ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਕਿੱਦਾਂ? I hope ਸਾਰੇ ਜਣ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਕਿ ਸਲਵਾਰ ਦੇ ਬਲ ਆ ਜਿਹੜੇ ਉਹ ਕਿੱਦਾਂ ਪਾਉਣੇ ਚਾਹੀਦੇ ਆ ਸਲਵਾਰ ਦੇ ਬਲ, ਤਾਂ ਜੋ ਘੁੰਮਣ ਨਾ। ਸਭ ਤੋਂ ਪਹਿਲਾਂ ਜੀ ਬੈਕ ਸਾਈਡ ਤੇ ਸਲਵਾਰ ਨੂੰ ਆਪਾਂ ਵੈਸੇ ਅਟੈਚ ਕਰ ਲਿਆ ਸੀਗਾ, ਪੌਂਚੇ ਵਗੈਰਾ, ਕੁੰਦੇ ਵਗੈਰਾ, ਤੇ ਬੈਕ ਸਾਈਡ ਤੇ ਆਪਾਂ ਦੋ ਬਰੀਕ ਜਿਹੇ ਬਲ ਪਾਵਾਂਗੇ, ਜ਼ਿਆਦਾ ਵੱਡੇ ਬਲ ਬੈਕ ਸਾਈਡ ਤੇ ਕਦੇ ਵੀ ਨਹੀਂ ਪਾਈਦੇ। ਇੱਦਾਂ ਕਰਕੇ ਆਪਾਂ ਛੋਟੇ ਛੋਟੇ ਬਲ ਆ ਜਿਹੜੇ ਬੈਕ ਸਾਈਡ ਤੇ ਦੋ ਬਲ ਹੀ ਪਾਉਣੇ ਆ। ਜੇ ਕੱਪੜਾ ਜ਼ਿਆਦਾ ਤਾਂ ਤੁਸੀਂ ਦੋ ਦੋ ਬਲ ਵੀ ਪਾ ਸਕਦੇ ਆ, ਮੀਨਸ ਚਾਰ ਬਲ, ਇਸ ਤੋਂ ਜ਼ਿਆਦਾ ਬੈਕ ਸਾਈਡ ਤੇ ਬਲ ਨਹੀਂ ਹੁੰਦੇ। ਤੇ ਆਪਾਂ ਬੈਲਟ ਲੈ ਲਈ ਸੀਗੀ ਜੀ, ਬੈਲਟ ਨੂੰ ਚਾਰੇ ਪਾਸੇ, ਸੌਰੀ, ਬੈਲਟ ਨੂੰ ਤਿੰਨ ਥਾਵਾਂ ਤੇ ਅਸੀਂ ਟੱਕ ਲਾ ਲਿਆ ਸੀਗਾ, ਉਸ ਦਾ ਸੈਂਟਰ ਕਰਕੇ ਤੇ ਸਾਈਡਾਂ ਤੇ ਜਿਹੜੇ ਆਉਣਾ ਸੀਗਾ ਪੱਲਾ ਉਸ ਨੂੰ, ਤੇ ਤਿੰਨਾਂ ਨੂੰ ਆਪਾਂ ਅਟੈਚ ਕਰ ਦਾਂਗੇ ਟੱਕਾਂ ਨੂੰ। ਸੈਂਟਰ ਵਾਲਾ ਜਿਹੜਾ ਟੱਕ ਹੋਊਗਾ ਉਹ ਬਿਲਕੁਲ ਜਿਹੜੇ ਦੋ ਬਲ ਪਾਏ ਸੀ ਉਹਨਾਂ ਦੇ ਸੈਂਟਰ 'ਚ ਅਟੈਚ ਕਰਾਂਗੇ, ਤੇ ਇਸੇ ਤਰ੍ਹਾਂ ਲਾਸਟ ਟੱਕ ਤੱਕ ਅਸੀਂ ਪਹਿਲਾਂ ਹੀ ਸਿਉਣ ਲਾ ਦਾਂਗੇ ਤਾਂ ਜੋ ਬਲ ਚੰਗੇ ਤਰੀਕੇ ਨਾਲ ਪੈ ਜਾਣ ਸਾਡੇ। ਤੇ ਆਪਾਂ ਐਂ ਕਰਕੇ ਸਿਉਂ ਲਿਆ ਜੀ। ਤੇ ਹੁਣ ਆਪਾਂ ਬਲ ਪਾਉਣੇ ਸਟਾਰਟ ਕਰਾਂਗੇ। ਥੋੜ੍ਹਾ ਜਿਹਾ ਐਕਸਟਰਾ ਕੱਪੜਾ ਸੀ, ਉਹਨੂੰ ਆਪਾਂ ਉਤਾਰਤਾ ਨਾਲ ਦੀ ਨਾਲ, ਤਾਂ ਜੋ ਬਾਅਦ 'ਚ ਆਪਾਂ ਨੂੰ ਦਿੱਕਤ ਨਾ ਆਵੇ ਕੋਈ ਵੀ। ਤੇ ਇੱਦਾਂ 2.5 ਮੀਟਰ ਦੀ ਸਲਵਾਰ ਸੀ, ਕੱਪੜਾ ਥੋੜ੍ਹਾ ਗਾ, ਤੇ ਬੈਲਟ ਰੱਖੀ ਸੀ ਆਪਾਂ ਜੀ 24 ਇੰਚ ਤਿਆਰ, ਤੇ ਜਿਹਦੇ ਕਰਕੇ ਆਪਾਂ ਨੂੰ ਬਲ ਆ ਉਹ ਛੋਟੇ ਚੱਕਣੇ ਪੈਣਗੇ। ਤੇ ਇੱਦਾਂ ਕਰ ਕਰਕੇ ਆਪਾਂ ਇੱਕ ਇੱਕ ਕਰਕੇ ਸਾਰੇ ਬਲ ਪਾ ਲੈਣੇ ਆ। ਤੇ ਜਿਹੜਾ ਪੌਂਚਾ ਹੁੰਦਾ, ਪੌਂਚੇ ਸੈਂਟਰ 'ਚ ਆਪਾਂ ਕਾਟ ਪਾਉਣੇ ਹੁੰਦੇ ਆ 1 ਇੰਚ ਦੀ ਜੀ, ਤਾਂ ਜੋ ਸਲਵਾਰ ਆ ਅੱਗੇ ਨੂੰ ਨਾ ਡਿੱਗੇ। ਤੇ ਇਦਾਂ ਕਰਕੇ ਆਪਾਂ ਬਲ ਪਾ ਲਏ ਆ। ਜਿਹੜਾ ਵੀ ਥੋੜ੍ਹਾ ਬਹੁਤਾ ਵੀ ਐਕਸਟਰਾ ਕੱਪੜਾ ਹੁੰਦਾ ਉਹ ਨਾਲ ਦੀ ਨਾਲ ਕੱਟ ਦੇਣਾ ਚਾਹੀਦਾ ਗਾ। ਤੇ ਇਦਾਂ ਕਰਨ ਨਾਲ ਬਹੁਤ ਹੀ ਵਧੀਆ ਬਲ ਪੈਂਦੇ ਆ। ਤੇ ਸਾਈਡ ਤੋਂ ਜਿਹੜਾ ਆਪਾਂ ਕੱਟ ਲਾਇਆ ਸੀਗਾ ਤੇ ਉਹ ਤੋਂ 4-5 ਉਂਗਲਾਂ ਰੱਖਣੀਆਂ ਹੁੰਦੀਆਂ ਖਾਲੀ ਜਗ੍ਹਾ। ਤੁਸੀਂ ਦੇਖ ਸਕਦੇ ਹੋ ਆਪਾਂ ਉਨੀ ਕੁ ਸਪੇਸ ਆ ਜਿਹੜੀ ਉਹ ਛੱਡ ਦਿੱਤੀ ਆ। ਇਹਦੇ ਨਾਲ ਕੀ ਹੈ, ਬਲ ਸਾਡੇ ਪਿੱਛੇ ਨੂੰ ਨਹੀਂ ਜਾਣਗੇ ਤੇ ਸਲਵਾਰ ਆ ਜਿਹੜੀ ਉਹ ਖੜੀ ਖੜੀ ਬਣੇਗੀ। ਤੇ ਹੁਣ ਆਪਾਂ ਇਹਨੂੰ ਬੈਲਟ ਦੇ ਨਾਲ ਅਟੈਚ ਕਰਤਾ ਸੈਂਟਰ ਤੋਂ। ਤੇ ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਹੀ ਬਲ ਪਾ ਲੈਣੇ ਆ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕਿਸੇ ਨੇ ਨਹੀਂ ਕੀਤਾ ਤਾਂ ਪਲੀਜ਼ ਵੀਡੀਓ ਨੂੰ ਪਰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ।
ਤੇ ਹੁਣ ਆਪਾਂ ਦੂਸਰੀ ਸਾਈਡ ਵੀ ਉੱਦਾਂ ਹੀ ਬਲ ਪਾ ਲੈਣੇ ਆ। ਬਲ ਗਿਣ ਕੇ ਪਾਉਣ ਦੀ ਲੋੜ ਨਹੀਂ ਗੀ, ਤੇ ਵੈਸੇ ਹੀ ਓਨਾ ਕੁ ਤੁਹਾਨੂੰ ਪਤਾ ਹੁੰਦਾ ਫੈਬਰਿਕ ਆਪਾਂ ਜਿੱਥੋਂ ਬਲ ਚੱਕੇ ਆ, ਤੇ ਪਰ ਸਾਈਡ ਤੇ ਜਿਹੜਾ 5 ਤੋਂ 7 ਉਂਗਲਾਂ ਦਾ ਸਪੇਸ ਹੋਣੀ ਚਾਹੀਦੀ ਹੈ, ਮਤਲਬ ਕਿ 3 ਇੰਚ ਅੱਗੇ ਨੂੰ ਵਲ ਰੱਖਣੇ ਆ, ਨਾ ਕਿ ਸਾਈਡ ਤੇ ਬਿਲਕੁਲ ਕੱਟ ਦੇ ਨਾਲ ਮੈਚ ਕਰਨੇ ਆ। ਤੇ ਵਲ ਬਿਲਕੁਲ ਸਹੀ ਆਉਣਗੇ। ਦੇਖ ਸਕਦੇ ਹੋ, ਆਪਾਂ ਇਦਾਂ ਕਰ ਕਰਕੇ ਸਾਰੇ ਵਲ ਆ ਜਿਹੜੇ ਉਹ ਸਲਵਾਰ ਦੇ ਕੰਪਲੀਟ ਕਰ ਦਿੱਤੇ ਨੇ। ਇਦਾਂ ਕਰਕੇ ਆਪਣੇ ਸਾਰੇ ਵਲ ਆ ਜਿਹੜੇ ਉਹ ਆਪਾਂ ਕੰਪਲੀਟ ਕਰ ਲਏ ਨੇ ਤੇ ਹੁਣ ਆਪਾਂ ਅਟੈਚ ਕਰਤਾ ਇਸ ਸਲਵਾਰ ਨੂੰ। ਓਕੇ ਜੀ, ਫਾਈਨਲ ਲੁੱਕ ਦਿਖਾਉਣੇ ਆ ਤੁਹਾਨੂੰ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਜੀ ਛੇਤੀ ਇੱਕ ਨਵੀਂ ਵੀਡੀਓ ਦੇ ਨਾਲ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਸਲਵਾਰ ਦੀ ਫਾਈਨਲ ਲੁੱਕ।